ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਬਹੁਤ ਸਾਰੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਇਕੱਲੀ ਇਕੱਲੀ ਆਪਾਂ ਗੱਲ ਵੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਨੰਬਰ ਆਪਣਾ ਸੱਤ ਸੱਤ ਇੱਕ ਨੌਂ ਚਾਰ ਪੰਜ ਪੰਜ ਤਿੰਨ ਛੇ ਜ਼ੀਰੋ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਵੈਗਨਰ ਆਪਣੇ ਕੋਲੇ ਪਹੁੰਚੀ ਹੈ, ਨੌ ਮਾਡਲ ਗੱਡੀ ਹੈ ਜੀ। ਗੱਡੀ ਦੀ ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਮਾਲਕ ਨੇ ਕਰਵਾਈ ਹੋਈ ਹੈ। ਇੱਕ ਦਸ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮੌੜ ਮੰਡੀ ਮਾਲਕ ਦਾ ਏਰੀਆ, ਪੈਂਹਠ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜਾਊਗੀ। ਗੱਡੀ ਸੋਹਣੀ ਹੈ, ਗੱਡੀ ਵਧੀਆ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਕੰਮ ਸਾਰਾ ਮਾਲਕ ਨੇ ਟੋਟਲ ਕਰਵਾ ਰੱਖਿਆ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਸਕਰੀਨ ਤੇ, ਨੜਿਨਵੇਂ ਇੱਕ ਸੌ ਸਤਵੰਜਾ ਚੌਵੀ ਛੇ ਸੌ ਬਾਰਾਂ। ਗੱਲ ਕਰਨੀ ਹੈ ਤੁਸੀਂ ਕਰੋ ਜੀ। ਸੈਕਿੰਡ ਗੱਡੀ ਆਪਣੇ ਕੋਲ ਆਲਟੋ ਪਹੁੰਚੀ ਹੈ, ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਚੌਵੀ ਤੱਕ ਪਾਸਿੰਗ ਹੈ। ਇੱਕ ਪੱਚੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮੋਗਾ ਮਾਲਕ ਦਾ ਏਰੀਆ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ, ਮੋਗੇ ਖੜੀ ਹੈ। ਅੱਸੀ ਪਚਾਸੀ ਪੈਸੇ ਆਪਾਂ ਨੂੰ ਟਾਇਰ ਵੀ ਮਿਲ ਜਾਣਗੇ। ਗੱਡੀ ਵੀ ਸੋਹਣੀ ਹੈ, ਅੰਦਰੋਂ ਵੀ ਵਧੀਆ ਮਾਲਕ ਨੇ ਰੱਖੀ ਹੋਈ ਹੈ, ਸਾਂਭ ਸੰਭਾਈ ਚ ਰੱਖੀ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ, ਸੀਟ ਕਵਰ ਟੋਟਲ ਚੜੇ ਹੋਏ ਨੇ। ਬਾਕੀ ਇੰਜਣ ਗੇਅਰ ਵੱਲੋਂ ਦੇਖੀਏ ਤਾਂ ਮਾਲਕ ਨੇ ਦੱਸਿਆ ਵੀ ਪੂਰਾ ਵਧੀਆ ਹੈਗਾ ਤੇ ਸਰਵਿਸ ਟੋਟਲ ਹੋਈ ਹੈ। ਇੱਕ ਪੱਚੀ ਚੋਂ ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕਰ ਲਾਂਗੇ। ਮਾਲਕ ਕਹਿੰਦੇ ਨੇ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਆ ਜਾਓ ਘਰੇ ਤੇ ਬਹਿ ਕੇ ਗੱਲ ਕਰ ਲਾਂਗੇ, ਨਾਲੇ ਗੱਡੀ ਚੈੱਕ ਕਰ ਲਓ, ਨਾਲੇ ਚਲਾ ਕੇ ਦੇਖ ਲਓ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ, ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਅਠੱਤਰ ਇੱਕ ਸੌ ਛਿਆਲੀ ਤੇ ਉਨਾਸੀ ਚਾਰ ਸੌ ਇਕਤਾਲੀ ਆਹ ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ। ਵਰਨਾ ਗੱਡੀ ਚੈੱਕ ਕਰੋ ਤੁਸੀਂ, ਦੋ ਹਜ਼ਾਰ ਬਾਰਾਂ ਮਾਡਲ, ਬਾਰ੍ਹਵਾਂ ਮਹੀਨਾ, ਗੱਡੀ punjab ਨੰਬਰ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਬੰਪਰ ਤੋਂ ਲੈ ਕੇ ਅੰਦਰ ਬਾਹਰੋਂ ਸਾਰੀ ਗੱਡੀ ਦੀ ਕੰਡੀਸ਼ਨ ਏ ਵਨ ਹੈ। ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਜਿਹੜੀ ਗੱਡੀ ਇਹ ਵਰਨਾ ਤੁਸੀਂ ਦੇਖ ਰਹੇ ਹੋ, ਇਹ ਆਪਾਂ ਨੂੰ ਜਲੰਧਰ ਏਰੀਏ 'ਚ ਮਿਲੂਗੀ। ਫਾਸਟ ਓਨਰ ਗੱਡੀ ਆ, ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ ਹੈ, ਨੱਬੇ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਬਾਕੀ ਤਿੰਨ ਚਾਲੀ ਚੋਂ ਮਾਲਕ ਕਹਿੰਦੇ ਨੇ ਵੀ ਰੇਟ ਹੋ ਚੁੱਕਾ, ਜਲੰਧਰ ਜਾ ਕੇ ਦੇਖ ਸਕਦੇ ਹੋ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ seat cover, matting, A C heater, music system, ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲੂ। ਜਲੰਧਰ ਘਰੇ ਤੁਹਾਨੂੰ ਮਿਲ ਜੂਗੀ ਗੱਡੀ ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਚਲਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨੇ ਕਿਹਾ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਨੰਬਰ ਬਾਈ ਦਾ ਅਠਾਨਵੇਂ ਇੱਕ ਸੌ ਅਠਵੰਜਾ ਇਕਾਹਠ ਨੌ ਸੌ ਗਿਆਰਾਂ। ਜਿਹੜੀ ਵੀ ਗੱਲ ਕਰਨੀ ਹੋਈ ਕਰ ਲਿਓ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਡਿਜ਼ਾਇਰ ਗੱਡੀ ਪਹੁੰਚੀ ਇੱਕ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ, ਦੋ ਅੱਸੀ ਡਿਮਾਂਡ 'ਚ। ਗੱਡੀ ਸੰਗਰੂਰ ਖੜੀ ਆ ਮਾਲਕ ਦੇ ਘਰੇ।
ਸਾਰੀਆਂ ਗੱਡੀਆਂ ਮਾਲਕਾਂ ਦੇ ਘਰੇ ਖੜੀਆਂ ਤੇ ਪਰਸਨਲ ਫੈਮਿਲੀ ਗੱਡੀਆਂ ਨੇ ਸਾਰੀਆਂ। ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਟਾਇਰਾਂ ਦੇ ਵਿੱਚ ਅਲਾਏ ਵੀ ਬਹੁਤ ਸੋਹਣੇ ਮਾਲਕ ਨੇ ਪਵਾਏ ਹੋਏ ਨੇ। ਬਾਕੀ ਮਾਲਕ ਨੇ ਰੱਖੀ ਵਧੀਆ ਹੋਈ ਹੈ, ਚਲਾਈ ਵਧੀਆ ਹੋਈ ਹੈ ਤੇ ਇੰਜਣ ਗੇਅਰ ਬਹੁਤ ਵਧੀਆ ਹੈ। ਸੰਗਰੂਰ ਜਾ ਕੇ ਤੁਸੀਂ ਦੇਖ ਸਕਦੇ ਹੋ, ਤੋਰ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਸੰਗਰੂਰ ਮਾਲਕ ਦੇ ਘਰੇ ਗੱਡੀ ਖੜੀ ਹੈ, ਤੋਰ ਕੇ ਦੇਖ ਲਿਓ ਤੁਸੀਂ, ਕਾਗਜ਼ ਪੱਤਰ ਚੈੱਕ ਕਰ ਲਿਓ ਨਾਲੇ ਤਾਂ ਤੇ ਨਾਲੇ ਜਾ ਕੇ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਮਾਲਕ ਕਹਿੰਦੇ ਨੇ ਬਹਿ ਕੇ ਰੇਟ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਨੰਬਰ ਆਪਾਂ ਸਕਰੀਨ ਤੇ ਦੇ ਰੱਖੇ ਚੁਰਾਨਵੇਂ ਛੇ ਸੌ ਅਠੱਤੀ ਤੇ ਉਨਾਸੀ ਦੋ ਸੌ ਸਤਾਰਾਂ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਲਾਜ਼ਮੀ ਕਰ ਲਿਓ। ਬਾਕੀ ਗੱਡੀਆਂ ਦੀ ਗੱਲਬਾਤ ਆਪਾਂ ਕੱਲੀ ਕੱਲੀ ਕਰਕੇ ਕਰ ਹੀ ਰਹੇ ਹਾਂ ਜੀ। ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਇੱਕ ਵਾਰੀ ਫਿਰ ਤੋਂ ਦੱਸ ਦਿੰਦੇ, ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚ, ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਗੱਡੀ ਆ, ਮੋਟਰਸਾਈਕਲ ਆ, ਹਵੇਲੀ, ਮਹਿਲ, ਬੁਲਟ, ਕੁਛ ਵੀ ਹੈ, ਚਾਹੇ ਸਕੂਟੀ ਹੈ, ਚਾਹੇ ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ ਜਿਹੜਾ ਤੁਹਾਨੂੰ ਮੈਂ ਦੱਸਿਆ ਉਹ ਤੇ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਹ ਕੁਛ ਆਪਣੇ ਕੋਲੇ ਭੇਜੋ, ਜਮਾ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਐਡ ਆਪਾਂ ਲਗਾ ਦੇਵਾਂਗੇ। ਬਾਕੀ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਦੇ ਰਿਹਾ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ ਤੇ ਵੀਡੀਓ ਬਾਰੇ ਆਪਦੀ ਰਾਏ ਵੀ ਦਿਆ ਕਰੋ ਜੀ। ਤੇ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਦੀ ਨਵੀਂ ਤੋਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਹਰ ਰੋਜ਼। ਹੁਣ ਆਪਾਂ ਫਿਰ ਤੋਂ ਸ਼ੁਰੂਆਤ ਕਰਦੇ ਹਾਂ ਜੀ। ਆਪਣੇ ਕੋਲੇ ਆਲਟੋ ਐਲ ਐਕਸ ਆਈ ਗੱਡੀ ਪਹੁੰਚੀ ਹੈ ਕਾਲੇ ਰੰਗ ਦੀ। ਕਾਫੀ ਡਿਮਾਂਡ ਆਪਣੇ ਕੋਲੇ ਕਾਲੇ ਰੰਗ ਦੀ ਆਲਟੋ ਵਾਸਤੇ ਆ ਰਹੀ ਸੀਗੀ। ਸੱਤ ਮਾਡਲ ਹੈ, ਦੋ ਹਜ਼ਾਰ ਅਠਾਈ ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਏ 'ਚ, ਫਿਰੋਜ਼ਪੁਰ ਨੰਬਰ ਹੈ ਤੇ ਏਰੀਆ ਤੁਸੀਂ ਕਨਫਰਮ ਕਰ ਲਿਓ ਮਾਲਕ ਤੋਂ ਫੋਨ ਕਰਕੇ ਵੀ ਫਿਰੋਜ਼ਪੁਰ ਗੱਡੀ ਖੜੀ ਹੈ ਜਾਂ ਲਾਗੇ ਤਾਗੇ ਆ ਜਾਂ ਕਿਹੜੇ ਏਰੀਆ 'ਚ ਹੈ। ਬਾਕੀ ਇਹਨਾਂ ਨੇ ਦੱਸਿਆ ਵੀ ਫਿਰੋਜ਼ਪੁਰ ਨੰਬਰ ਦੀ ਗੱਡੀ ਹੈਗੀ, ਇੱਕ ਵੀ ਡਿਮਾਂਡ 'ਚ ਹੈ, ਗੱਡੀ ਸੋਹਣੀ ਹੈ ਤੇ ਅੰਦਰੋਂ ਵੀ ਗੱਡੀ ਸੋਹਣੀ ਹੈ, ਬਾਹਰੋਂ ਵੀ ਠੀਕ ਹੈ, ਇੰਜਣ ਉਂਜਣ ਵੀ ਪੂਰਾ ਵਧੀਆ ਪਿਆ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਨੰਬਰ ਬਾਈ ਦਾ ਸਤਾਨਵੇਂ ਅੱਠ ਸੌ ਚੌਦਾਂ ਸਤਵੰਜਾ ਨੌ ਸੌ ਇਕਿਆਸੀ ਇਹ ਮਾਲਕ ਦਾ ਨੰਬਰ ਹੈ ਤੇ ਗੱਲਬਾਤ ਤੁਹਾਡੀ ਮਾਲਕ ਨਾਲ ਹੋ ਜਾਊਗੀ ਜੀ।
ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਤੁਸੀਂ ਚੈੱਕ ਕਰੋ ਜੀ। ਹੋਂਡਾ ਦੀ ਸਿਟੀ ਆਪਣੇ ਕੋਲੇ ਗੱਡੀ ਪਹੁੰਚੀ ਆ, ਹੋਂਡਾ ਸਿਟੀ ਗੱਡੀ ਆ ਤੇ ਦੋ ਹਜ਼ਾਰ ਛੇ ਮਾਡਲ ਹੈ ਜੀ। ਦੋ ਹਜ਼ਾਰ ਛੇ ਮਾਡਲ, ਇੱਕ ਅੱਸੀ ਡਿਮਾਂਡ ਹੈ। ਮੋਗੇ ਖੜੀ ਆ, ਦਿੱਲੀ ਨੰਬਰ ਹੈ ਜੀ। ਰੰਗ ਗੱਡੀ ਦਾ ਬਹੁਤ ਵਧੀਆ ਹੈ। ਮੋਗੇ ਗੱਡੀ ਮਾਲਕ ਦੇ ਘਰੇ ਮਿਲੂਗੀ। ਅੱਸੀ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਤੇ ਅੰਦਰੋਂ ਵੀ ਗੱਡੀ ਆਪਾਂ ਨੂੰ ਵਧੀਆ ਮਿਲ ਜੂਗੀ। ਇੰਜਣ ਉਂਜਣ ਵੀ ਪੂਰਾ ਵਧੀਆ, ਫੈਮਿਲੀ ਗੱਡੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਲਿਓ। ਇੱਕ ਅੱਸੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮਾਲਕ ਨੇ ਕਿਹਾ ਤੁਸੀਂ ਘਰੇ ਆ ਜਾਓ, ਜਿਹਨੇ ਵੀ ਦੇਖਣੀ ਹੈ, ਤੇ ਗੱਲਬਾਤ ਕਰ ਲਾਂਗੇ ਬਹਿ ਕੇ ਰੇਟ ਦੀ। ਰੇਟ ਹੋ ਜਾਊਗਾ ਉੱਪਰ ਨੀਚੇ, ਰੇਟ ਮੁਕਾ ਕੇ ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ ਜਦੋਂ ਤੁਹਾਨੂੰ ਪਸੰਦ ਆਊਗੀ। ਬਾਕੀ ਕੋਈ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਨਾਲ ਤਾਂ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਨਵੇਂ ਇੱਕ ਸੌ ਪੰਤਾਲੀ ਅੱਸੀ ਦੋ ਸੌ ਸਤਾਹਠ। ਤੇ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਨਾਲ ਦੀ ਨਾਲ ਸਾਰੇ ਕਰਦੇ ਰਹੋ ਜੀ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਵੀ ਨਾਲ ਦੀ ਨਾਲ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦੀ ਹੈ, ਗੱਡੀ ਚਾਹੀਦੀ ਹੈ, ਦੱਸੋ ਮੈਨੂੰ ਕਮੈਂਟ ਕਰਕੇ। ਹੁਣ ਤੁਸੀਂ ਇੱਕ ਪਚਵੰਜਾ ਹਜ਼ਾਰ ਦੀ ਗੱਡੀ ਦੇਖੋ ਜੀ, ਕੁੱਲ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ। ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਨੈਨੋ ਗੱਡੀ ਹੈ, ਧੂਰੀ ਖੜੀ ਹੈ, ਪਚਾਨਵੇਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ ਆਹ ਮਾਲਕ ਦਾ ਨੰਬਰ ਹੈ, ਗੱਲ ਤੁਸੀਂ ਕਰ ਲਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਬਾਕੀ ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀਆਂ, ਮਸ਼ੀਨਰੀਆਂ ਦੇ ਨਾਲ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਛੇਤੀ ਜੀ।